ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਕਾਸ਼ਤ ਕਰਾਂਗੇ ਭਿੰਡੀਆਂ ਦੀ। ਇਹ ਵੀ ਐਨ ਆਰ ਦੀ ਭਿੰਡੀ ਹੈ ਤੇ ਅੱਠ ਮਹੀਨੇ ਤੱਕ ਇਹ ਹਰੀ ਰਹਿੰਦੀ ਹੈ। ਬਾਕੀ ਉਸ ਤੋਂ ਬਾਅਦ ਆਪਣੀ ਸਾਂਭ ਸੰਭਾਲ 'ਤੇ ਹੈ ਗੱਲ ਸਾਰੀ। ਤੇ ਵੀ ਐਨ ਆਰ ਦੀ ਭਿੰਡੀ ਅੱਜ ਇਹ ਲਾਵਾਂਗੇ ਇਸ ਵੱਟ ਦੇ ਵਿੱਚ। ਉਸ ਤੋਂ ਬਾਅਦ ਗਰਮੀ ਤਾਂ ਇੰਨੀ ਹੋਈ ਨਹੀਂ ਬੀਜ ਦੇ ਜਰਮੀਨੇਸ਼ਨ ਵਾਸਤੇ, ਪਰ ਆਪਾਂ ਇਹਦੇ ਉੱਤੇ ਲਿਫਾਫਾ ਪਾਵਾਂਗੇ। ਲਿਫਾਫਾ ਇੱਦਾਂ ਹੀ ਆਪਾਂ ਇਸ 'ਤੇ ਪਾਵਾਂਗੇ ਤਾਂ ਕਿ ਬੀਜ ਦਾ ਜਰਮੀਨੇਸ਼ਨ ਹੋ ਜੇ। ਇਹਨੂੰ ਜ਼ਿਆਦਾ ਤੋਂ ਜ਼ਿਆਦਾ ਗਰਮੀ ਵੀਹ ਡਿਗਰੀ ਤੱਕ ਚਾਹੀਦੀ ਹੈ ਅਤੇ ਘੱਟ ਤੋਂ ਘੱਟ ਦਸ ਡਿਗਰੀ ਦਾ ਤਾਪਮਾਨ ਰਾਤ ਵੇਲੇ ਚਾਹੀਦਾ ਬੀਜ ਨੂੰ ਜਰਮੀਨੇਸ਼ਨ ਹੋਣ ਵਾਸਤੇ। ਅਤੇ ਵੱਟਾਂ ਆਪਾਂ ਪਹਿਲਾਂ ਪਾਤੀਆਂ ਸੀਗੀਆਂ, ਖਾਲੀਆਂ ਬਣਾਤੀਆਂ ਸੀਗੀਆਂ, ਅਤੇ ਬੀਜ ਲਾ ਕੇ ਇਸ ਤੋਂ ਬਾਅਦ ਪਾਣੀ ਲਾ ਦਾਂਗੇ ਅਤੇ ਲਿਫਾਫੇ ਨਾਲ ਕਵਰ ਕਰ ਦਾਂਗੇ ਅਤੇ ਅੱਠ ਤੋਂ ਦਸ ਦਿਨ ਲੱਗੂਗੀ, ਕਿਉਂਕਿ ਅਗੇਤੀ ਭਿੰਡੀ ਹੈ, ਸਮਾਂ ਲੈ ਸਕਦੀ ਹੈ ਉੱਗਰਨ ਵੇਲੇ। ਆਪਾਂ ਭਿੰਡੀਆਂ ਲਾਉਣ ਤੋਂ ਪਹਿਲਾਂ ਲਿਫਾਫਾ ਕੈਰੀ ਕਰਤਾ, ਲਿਫਾਫਾ ਲਾਤਾ ਆਪਾਂ ਵੱਟ ਦੇ ਉੱਤੇ ਅਤੇ ਇਸ ਤੋਂ ਬਾਅਦ ਇਹਦੇ ਚਾਰ ਉਂਗਲਾਂ ਦੀ ਵਿੱਥੀ 'ਤੇ ਆਪਾਂ ਬੀਜ ਲਾ ਦਾਂਗੇ ਭਿੰਡੀ ਦਾ ਅਤੇ ਭਿੰਡੀ ਦਾ ਪੈਟਕ ਲਿਆ ਖੋਲ੍ਹ ਅਤੇ ਕਰਾਂਗੇ ਇਹਦੀ ਬਿਜਾਈ ਹੁਣ ਅਤੇ ਫਿਰ ਪਾਣੀ ਲਾ ਕੇ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ। ਅਤੇ ਆਪਾਂ ਭਿੰਡੀ ਸਾਰੀ ਚੁੰਡੀ ਨਾਲ ਲਾਤੀ ਅਤੇ ਚਾਰ ਚਾਰ ਉਂਗਲਾਂ ਦੀ ਵਿੱਥੀ 'ਤੇ ਆਪਾਂ ਬੀਜ ਲਾਇਆ। ਦਸ ਫਰਵਰੀ ਨੂੰ ਲਾਵਾਂਗੇ ਜਿਹੜੀ ਭਿੰਡੀ, ਉਹ ਗੋਭੀ ਵਾਲੇ ਥਾਂ ਅਤੇ ਉਹ ਥੋੜ੍ਹੀ ਸੰਘਣੀ ਰੱਖਾਂਗੇ, ਥਾਂ ਜ਼ਿਆਦਾ ਲਾਵਾਂਗੇ ਅਤੇ ਛੇਤੀ ਫੁੱਲ ਚੱਕ ਲੈਂਦੀ ਹੈ, ਛੇਤੀ ਭਿੰਡੀ ਤਿਆਰ ਹੋ ਜਾਂਦੀ ਹੈ। ਬਾਕੀ ਥੋੜ੍ਹੇ ਥਾਂ 'ਚ ਲਾਵਾਂਗੇ ਤਾਂ ਛੇਤੀ ਤਿਆਰ ਹੋ ਜਾਂਦੀ ਹੈ, ਗੋਡੀ ਕਰਨੀ ਸੌਖੀ ਹੋ ਜਾਂਦੀ ਹੈ ਅਤੇ ਤੋੜਨੀ ਵੀ ਸੌਖੀ ਹੁੰਦੀ ਹੈ। ਇਹਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਵੀ ਐਨ ਦੀ ਜਿਹੜੀ ਕੁਆਲਿਟੀ ਹੁੰਦੀ ਹੈ, ਹਾਈਬ੍ਰਿਡ ਹੁੰਦੀ ਹੈ। ਇਹਦਾ ਦੂਜੇ ਬੀਆਂ ਦੇ ਮੁਕਾਬਲੇ ਜ਼ਿਆਦਾ ਜਰਮੀਨੇਸ਼ਨ ਹੁੰਦਾ ਬੀਆਂ ਉੱਗਰਨ ਦਾ। ਭਿੰਡੀ ਜਦੋਂ ਆਪਾਂ ਲਾ ਦਿੰਦੇ ਹਾਂ ਤਾਂ ਰਾਤ ਵੇਲੇ ਇਹਦਾ ਇਹਨੂੰ ਬੀਜ ਨੂੰ ਜਰਮੀਨੇਸ਼ਨ ਹੋਣ ਵਾਸਤੇ ਤਾਪਮਾਨ ਚਾਹੀਦਾ ਹੁੰਦਾ ਗਾ, ਉਹ ਰਾਤ ਨੂੰ ਦਸ ਡਿਗਰੀ ਘੱਟ ਤੋਂ ਘੱਟ, ਠੀਕ ਹੈ, ਅਤੇ ਦਿਨ ਵੇਲੇ ਵੀਹ ਡਿਗਰੀ ਹੋਵੇ ਤਾਂ ਇਹਦਾ ਬੀਜ ਵਧੀਆ ਤਰੀਕੇ ਨਾਲ ਉੱਗਰੂਗਾ ਅਤੇ ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਨਹੀਂ ਹੋਣੀ, ਠੀਕ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਠ ਮਹੀਨੇ ਤੱਕ ਇਹ ਹਰਾ ਰਹਿੰਦਾ ਹੈਗਾ। ਬਾਕੀ ਆਪਣੀ ਸਾਂਭ ਸੰਭਾਲੀ 'ਤੇ ਨਿਰਭਰ ਹੁੰਦਾ ਅਤੇ ਇਹਨੂੰ ਦੋ ਹੀ ਚੀਜ਼ਾਂ ਪੈਂਦੀਆਂ ਕਿ ਤੇਲਾ ਮਾਰਦਾ, ਇਹਨੂੰ ਸੁੰਡੀ ਮਾਰਦੀ ਆ, ਤਾਂ ਬਸ ਇਹੀ ਦੋ ਚੀਜ਼ਾਂ ਕਰਕੇ ਸਪਰੇਅ ਵਾਰੀ ਵਾਰੀ ਕਰਨਾ ਪੈਂਦਾ ਹੈਗਾ ਅਤੇ ਅਦਰਵਾਈਜ਼ ਇਹ ਬੈਸਟ ਆ, ਦੂਜੀ ਸਬਜ਼ੀ ਨਾਲੋਂ ਚੰਗਾ ਮੁਨਾਫਾ ਦੇ ਦਿੰਦਾ ਜੇ ਆਪਣੇ ਅਗੇਤੀ ਲੱਗੀ ਹੋਵੇ ਤਾਂ ਇਹ ਚੀਜ਼।
ਤੇ ਜਦੋਂ ਆਪਾਂ ਹੋਰ ਭਿੰਡੀ ਲਾਵਾਂਗੇ, ਉਹਦੇ ਵਿੱਚ ਆਪਾਂ ਇੱਕ ਵੀ ਔਰ ਐਡ ਕਰਾਂਗੇ, ਉਹ ਹੈਗਾ ਸੱਤ ਹਜ਼ਾਰ ਇੱਕ ਲਾਵਾਂਗੇ ਆਪਾਂ, ਉਹਦਾ ਝਾੜ ਵੀ ਜ਼ਿਆਦਾ ਹੈ। ਹੁਣ ਇਹਦੇ ਵਿੱਚ ਪਾਣੀ ਲਾ ਕੇ ਅਤੇ ਉਸ ਤੋਂ ਬਾਅਦ ਇਹਦੇ ਆਪਾਂ ਸਾਈਡਾਂ ਨੱਪ ਦਾਂਗੇ ਮਿੱਟੀ ਨਾਲ। ਅਤੇ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।